ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕਰ ਰਹੇ ਹਾਂ ਤੁਹਾਡੇ ਨਾਲ ਗੁਰਦਾਸਪੁਰ ਦੇ ਬਾਈਪਾਸ ਤੋਂ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਕਾਹਨੂੰਵਾਨ ਰੋਡ ਵਾਲੇ ਪੁਲ ਤੋਂ ਜਦੋਂ ਬੱਬਰੀ ਬਾਈਪਾਸ ਨੂੰ ਜਾਈਏ ਤਾਂ ਰਸਤੇ ਦੇ ਵਿੱਚ ਇਹ ਟਰਾਲਾ ਜੋ ਆ ਪਲਟਿਆ ਪਿਆ ਮਿਲਿਆ। ਤਾਂ ਜਦੋਂ ਉੱਥੇ ਜਾ ਕੇ ਗੱਲਬਾਤ ਕੀਤੀ ਤਾਂ ਪਤਾ ਲੱਗਿਆ ਕਿ ਇਹ ਬੱਜਰੀ ਦੇ ਨਾਲ ਭਰੀ ਟਿੱਪਰ ਨੇ ਝੋਨੇ ਵਾਲੀ ਟਰਾਲੀ ਨੂੰ ਮਾਰ ਦਿੱਤੀ ਟੱਕਰ। ਤੁਹਾਨੂੰ ਦੱਸ ਦਈਏ ਇੱਕ ਵਾਰੀ ਫੇਰ ਕਿ ਜਦੋਂ ਉੱਥੇ ਪਹੁੰਚੇ ਤਾਂ ਅਸੀਂ ਕਵਰਿੰਗ ਕਰਦੇ ਸਮੇਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇੱਕ ਝੋਨੇ ਵਾਲੀ ਟਰਾਲੀ ਜੋ ਕਿ ਪਠਾਨਕੋਟ ਵਾਲੀ ਸਾਈਡ ਤੋਂ ਬਟਾਲਾ ਵਾਲੀ ਸਾਈਡ ਨੂੰ ਚਲਦੀ ਪਈ ਸੀ ਤੇ ਬਾਈਪਾਸ ਦੇ ਉੱਤੇ ਪਿੱਛੋਂ ਬੱਜਰੀ ਨਾਲ ਭਰੀ ਆਉਂਦੀ ਇੱਕ ਟਿੱਪਰ ਨੇ ਪਿਛਲੀ ਸਾਈਡ ਤੋਂ ਉਹਨੂੰ ਟੱਕਰ ਮਾਰ ਦਿੱਤੀ, ਜਿਸ ਦੇ ਨਾਲ ਟਿੱਪਰ ਵੀ ਪਲਟ ਗਈ ਤੇ ਟਰਾਲੀ ਦਾ ਵੀ ਕਾਫੀ ਜ਼ਿਆਦਾ ਜਿਹੜਾ ਆ ਨੁਕਸਾਨ ਹੋਇਆ। ਤੁਹਾਨੂੰ ਦੱਸ ਦਈਏ ਕਿ ਇਹ ਟਿੱਪਰ ਬੱਜਰੀ ਦੇ ਨਾਲ ਭਰੀ ਹੋਈ ਸੀ ਤੇ ਇਹ ਵੀ ਪਠਾਨਕੋਟ ਤੋਂ ਅੰਮ੍ਰਿਤਸਰ ਵਾਲੀ ਸਾਈਡ ਨੂੰ ਹੀ ਜਾ ਰਹੀ ਸੀ। ਬਾਈਪਾਸ ਦੇ ਉੱਤੇ ਹੀ ਇਹ ਟਿੱਪਰ ਜਿਹੜੀ ਹੈ ਝੋਨੇ ਵਾਲੀ ਟਰਾਲੀ ਦੇ ਨਾਲ ਟੱਕਰ ਵੱਜਣ ਦੇ ਨਾਲ ਖੁਦ ਵੀ ਪਲਟ ਗਈ ਤੇ ਨਾਲ ਦੀ ਨਾਲ ਟਰਾਲੀ ਝੋਨੇ ਵਾਲੀ ਵੀ ਜਿਹੜੀ ਹੈ ਕਾਫੀ ਜ਼ਿਆਦਾ ਨੁਕਸਾਨ ਤੁਸੀਂ ਦੇਖਦੇ ਪਏ ਹੋ ਕਿ ਹੋਇਆ ਆ। ਪਰ ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਐਸਐਸਐਫ ਦੀਆਂ ਟੀਮਾਂ ਜਿਹੜੀਆਂ ਨੇ ਉਹ ਪਹੁੰਚ ਜਾਂਦੀਆਂ ਨੇ ਤੇ ਇਸ ਦੇ ਵਿੱਚੋਂ ਜਿਹੜਾ ਆ ਉਹ ਸਾਰੀ ਗੱਲਬਾਤ ਜਿਹੜੀ ਉਹਨਾਂ ਨੇ ਦੱਸੀ ਕਿ ਇਹ ਜਦੋਂ ਵੱਜ ਜਾਂਦੀ ਹੈ ਤਾਂ ਇਹਦੇ ਵਿੱਚ ਟਿੱਪਰ ਵਾਲੇ ਤੇ ਟਰੈਕਟਰ ਵਾਲਿਆਂ ਨੂੰ ਜ਼ਿਆਦਾ ਚੋਟਾਂ ਨਹੀਂ ਲੱਗੀਆਂ, ਜ਼ਿਆਦਾ ਜ਼ਖਮੀ ਨਹੀਂ ਹੋਏ, ਪਰ ਮਾਮੂਲੀ ਸੱਟਾਂ ਲੱਗਣ ਤੋਂ ਬਾਅਦ ਉਹਨਾਂ ਨੂੰ ਜਿਹੜਾ ਆ ਜੇਰੇ ਇਲਾਜ ਦੇ ਲਈ ਜਿਹੜਾ ਆ ਭੇਜ ਦਿੱਤਾ ਗਿਆ ਆ ਤੇ ਦੋਨਾਂ ਨੂੰ ਜਿਹੜਾ ਆ ਉਹ ਪੁਲਿਸ ਨੇ ਜਿਹੜਾ ਆ ਆਪਣੇ ਹੱਥਕੰਡੇ ਦੇ ਵਿੱਚ ਲੈ ਲਿਆ ਆ। ਉਸ ਤੋਂ ਬਾਅਦ ਐਸਐਸਐਫ ਨੇ ਕਿਹਾ ਕਿ ਅਸੀਂ ਜਲਦ ਜੇਸੀਬੀ ਹੈਡਰਾ ਮੰਗਾ ਕੇ ਇਹ ਬੱਜਰੀ ਵੀ ਜਲਦੀ ਚੁਕਵਾ ਕੇ ਤੇ ਜਲਦੀ ਹੀ ਰੋਡ ਨੂੰ ਕਲੀਅਰ ਕਰ ਦਿਆਂਗੇ ਤਾਂ ਕਿ ਆਵਾਜਾਈ ਨਿਰਵਿਘਨ ਚੱਲ ਸਕੇ। ਆਓ ਗੱਲਬਾਤ ਕਰਦੇ ਹਾਂ ਐਸਐਸਐਫ ਦੇ ਮੁਲਾਜ਼ਮਾਂ ਦੇ ਨਾਲ। ਸਰ, ਅੱਜ ਇਹ ਜਿਹੜਾ ਐਕਸੀਡੈਂਟ ਹੋਇਆ, ਇਹ ਕਿੱਥੇ ਹੋਇਆ ਤੇ ਕਿਵੇਂ ਹੋਇਆ?
ਇਹ ਸਾਨੂੰ ਕਰੀਬ 8:30 ਵਜੇ ਦੇ ਕਰੀਬ ਜਿਹੜੀ ਸਾਨੂੰ ਕੰਟਰੋਲ ਰੂਮ ਤੋਂ ਖਬਰ ਮਿਲੀ ਸੀ ਕਿ ਇਹ ਔਜਲਾ ਬਾਈਪਾਸ ਤੇ ਇੱਕ ਐਕਸੀਡੈਂਟ ਹੋਇਆ ਤੇ ਇੱਥੇ ਆ ਕੇ ਮੌਕੇ ਤੇ ਆ ਕੇ ਦੇਖਿਆ, ਉਸੇ ਟਾਈਮ ਤੇ ਇੱਕ ਟਰੱਕ ਜਿਹੜਾ ਉਹ ਝੋਨੇ ਵਾਲੀ ਟਰਾਲੀ ਨਾਲ ਵੱਜ ਕੇ ਪਲਟ ਗਿਆ ਸੀ ਤੇ ਮੌਕੇ ਤੇ ਕੋਈ ਜਾਨੀ ਨੁਕਸਾਨ ਤੇ ਇਹਨਾਂ ਦਾ ਨਹੀਂ ਖਾਸ ਹੋਇਆ, ਮਾਮੂਲੀ ਜਿਹੀ ਸੱਟਾਂ ਲੱਗੀਆਂ ਸੀ ਤੇ ਉਹ ਇਹਨਾਂ ਨੂੰ ਸਿਵਲ ਹਸਪੀਟਲੋਂ ਇਹਨਾਂ ਨੂੰ ਟ੍ਰੀਟਮੈਂਟ ਇਹਦਾ ਕਰਾ ਦਿੱਤਾ ਤੇ ਹੁਣ ਦੋਨੇ ਧਿਰਾਂ ਨੂੰ ਬੁਲਾਇਆ ਆ, ਹੁਣ ਥਾਣੇ ਦੇ ਆਈਓ ਬੁਲਾ ਕੇ ਉਹਦੇ ਹਵਾਲੇ ਕੀਤਾ ਆ। ਦੋਨੇ ਧਿਰ ਇੱਥੇ ਆ ਚੁੱਕੀਆਂ ਆ ਤੇ ਉਹਨਾਂ ਦਾ ਜਿੱਦਾਂ ਵੀ ਹੁਣ ਅੱਗੇ ਹੁੰਦਾ ਆ ਕਾਰਵਾਈ ਉਹਨਾਂ ਤੇ ਕਰਕੇ ਤੇ ਰੋਡ ਜਿਹੜਾ ਆ ਇਹ ਆਪਾਂ ਹਾਈਡਰਾ ਬੁਲਾ ਲਿਆ, ਹਾਈਵੇ ਵਾਲੇ ਨੈਸ਼ਨਲ ਹਾਈਵੇ ਨੂੰ, ਤੇ ਬੁਲਾ ਕੇ ਤੇ ਰੋਡ ਜਿਹੜਾ ਹੈ ਜਲਦੀ ਹੀ ਚਲਾਇਆ ਜਾਏਗਾ। ਇੱਥੋਂ ਜਿਹੜਾ ਇਹ ਸਮਾਨ ਹੈ ਇੱਥੇ ਜਿਹੜਾ ਇਹਦਾ ਡਿੱਗਿਆ ਆ, ਇਹਨੂੰ ਹਟਾ ਕੇ ਹਾਈਡਰੇ ਨਾਲ ਟਰਾਲਾ ਜਿਹੜਾ ਇਹਦਾ ਸਹੀ ਕਰਵਾ ਕੇ ਇੱਥੋਂ ਉਠਾ ਸਾਈਡ ਤੇ ਕਰਵਾ ਦਿੱਤਾ ਜਾਏਗਾ ਤੇ ਰੋਡ ਜਿਹੜਾ ਥੋੜ੍ਹੀ ਦੇਰ ਤੱਕ ਇਹ ਚਾਲੂ ਕਰਵਾ ਦਿੱਤਾ ਜਾਏਗਾ।
ਸਰ, ਕਿੰਨੇ ਕੁ ਵਜੇ ਨਾਲ ਲਗਭਗ ਹੋਇਆ ਇਹ?
ਇਹ ਕਰੀਬ ਸਵੇਰੇ 6 ਵਜੇ ਦੇ ਕਰੀਬ ਕਹਿ ਰਹੇ ਆ ਵੀ 6 ਵਜੇ ਦੇ ਲਾਗੇ ਛਾਗੇ ਹੋਇਆ ਇਹ।
ਸਰ, ਇੱਕੋ ਜਿਸ ਤਰ੍ਹਾਂ ਕਿ ਇਹ ਵਨ ਵੇ ਰੋਡ ਹੈ ਤੇ ਇੱਕੋ ਰੋਡ ਤੇ ਚੱਲਦੇ ਪਏ ਸੀ ਦੋਵੇਂ?
ਹਾਂ, ਇਹ ਸੇਮ ਹੀ, ਇਹ ਆ ਰਹੇ ਪਠਾਨਕੋਟ ਵਾਲੀ ਸਾਈਡ ਤੋਂ ਆ ਰਹੇ ਸੀ ਤੇ ਅੱਗੇ ਅੰਮ੍ਰਿਤਸਰ ਵੱਲ ਨੂੰ ਜਾ ਰਹੇ ਸੀ, ਬਟਾਲੇ ਸਾਈਡ ਜਾ ਰਹੇ ਸੀ।
ਅੱਛਾ, ਦੋਨੇ ਇੱਕੋ ਸਾਈਡ ਨੂੰ ਜਾ ਰਹੇ?
ਇੱਕੋ ਸਾਈਡ ਤੋਂ ਆ ਰਹੇ ਸੀ।
ਤੇ ਇਹ ਕਿਸ ਤਰ੍ਹਾਂ ਮਤਲਬ ਇੱਕ ਦੂਜੇ ਨਾਲ?
ਇਹ ਜਿਹੜੀ ਝੋਨੇ ਵਾਲੀ ਟਰਾਲੀ ਅੱਗੇ ਜਾ ਰਹੀ ਸੀ, ਉਹਨਾਂ ਦੇ ਕਹਿਣ ਮੁਤਾਬਿਕ ਵੀ ਜਿਹੜਾ ਪਿੱਛੋਂ ਜਿਹੜਾ ਟਿੱਪਰ ਵਾਲਾ ਆਇਆ, ਉਹਨੇ ਪਿੱਛੋਂ ਉਹਨਾਂ ਨੂੰ ਹਿੱਟ ਕੀਤਾ ਆ ਤੇ ਜਿਹਦੇ ਕਰਕੇ ਦੋਨੇ ਜਿਹੜੇ ਰੋਡ ਦੇ ਵਿਚਕਾਰ ਪਲਟ ਗਏ ਨੇ।
ਠੀਕ ਹੈ, ਤੇ ਸਰ ਹੁਣ ਬਣਦੀ ਕਾਰਵਾਈ ਮੌਕੇ ਤੇ ਕੀ ਕੀਤਾ?
ਬਣਦੀ ਕਾਰਵਾਈ ਇਹ ਥਾਣਾ ਤਿੱਬੜ ਤੋਂ ਆਈਓ ਆਏ ਨੇ, ਉਹਨਾਂ ਦੇ ਹਵਾਲੇ ਕੀਤਾ ਹੈ ਤੇ ਉਹ ਅੱਗੇ ਕਾਰਵਾਈ ਕਰ ਰਹੇ ਆ।
ਕਾਰਵਾਈ ਕਰ ਰਹੇ ਆ।
ਜਿੱਦਾਂ ਵੀ ਇਹਦਾ ਹੁੰਦਾ ਆ, ਅੱਗੇ ਕਾਰਵਾਈ ਕਰਕੇ ਅਮਲ 'ਚ ਲਿਆਂਦੀ ਜਾਏਗੀ।
ਜਾਨੀ ਨੁਕਸਾਨ ਕੋਈ?
ਜਾਨੀ ਨੁਕਸਾਨ ਕਿਸੇ ਦਾ ਕੋਈ ਨਹੀਂ ਹੋਇਆ।
ਤੇ ਸੱਟਾਂ ਜ਼ਿਆਦਾ ਕਿਤੇ ਲੱਗੀਆਂ ਨੇ?
ਸੱਟਾਂ ਦੋਨਾਂ ਧਿਰਾਂ ਦੇ ਨੋਰਮਲ ਹੀ, ਕੋਈ ਜ਼ਿਆਦਾ ਸੱਟਾਂ ਨਹੀਂ ਲੱਗੀਆਂ, ਨੋਰਮਲ ਹੀ ਆ।
ਜ਼ਿਆਦਾ ਸੱਟਾਂ ਨਹੀਂ ਲੱਗੀਆਂ, ਵੈਸੇ ਬਚਾ ਹੀ ਰਿਹਾ ਆ।
ਬਚਾ ਹੀ ਰਿਹਾ, ਬਸ ਇਹ ਵੀ ਰੋਡ ਬਲੋਕ ਹੈ, ਜਲਦੀ ਖੁਲਾ ਦਿੱਤਾ ਜਾਏਗਾ।
ਠੀਕ ਹੈ ਸਰ, thank.